ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜੰਨ ਬੜੀ ਧੂਮ-ਧਾਮ ਨਾਲ ਸੁਲਤਾਨਪੁਰ ਪਹੁੰਚੀ ਤਾਂ ਵਾਜਿਆਂ ਅਤੇ ਹੋਰ ਸਾਜ਼ਾਂ ਦੇ ਵੱਜਣ ਦੀ ਘਨਘੋਰ ਸੁਣ ਕੇ ਪਿੰਡ ਦੇ ਲੋਕ ਵੇਖਣ ਵਾਸਤੇ ਇਕੱਠੇ ਹੋ ਗਏ ਅਤੇ ਬੀਬੀ ਨਾਨਕੀ ਜੀ ਨੂੰ ਘਰ ਘਰ ਤੋਂ ਵਧਾਈਆਂ ਮਿਲਣ ਲੱਗੀਆਂ। ਜਦ ਅੱਗੇ ਅੱਗੇ ਲਾੜਾ ਲਾੜੀ ਅਤੇ ਉਹਨਾਂ ਦੇ ਨਾਲ ਮਹਿਤਾ ਕਾਲੂ ਜੀ ਆਪਣੇ ਸੰਬੰਧੀਆਂ ਨਾਲ ਧੰਨ ਵਰਖਾ ਕਰਦੇ ਹੋਏ ਘਰ ਦੇ ਨੇੜੇ ਆਏ ਤਾਂ ਅੱਗੋਂ ਹੋਰ ਇਸਤਰੀਆਂ ਨਾਲ ਬੀਬੀ ਨਾਨਕੀ ਜੀ ਨੇ ਦਰਵਾਜ਼ੇ ਵਿੱਚ ਖੜ੍ਹੇ ਹੋ ਕੇ ਲਾੜੇ ਲਾੜੀ ਦਾ ਸਵਾਗਤ ਕੀਤਾ ਅਤੇ ਕੁੱਲ ਰੀਤੀ ਦੀ ਮਰਿਆਦਾ ਕਰਕੇ ਭਰਾ ਭਰਜਾਈ ਨੂੰ ਬੜੇ ਆਦਰ ਨਾਲ ਅੰਦਰ ਲਿਜਾ ਕੇ ਸੁੰਦਰ ਮੰਦਰ ਵਿੱਚ ਨਿਵਾਸ ਕਰਾਇਆ। ਜਾਨੀਆਂ ਨੂੰ ਵੱਖਰੀ ਜਗ੍ਹਾ ਤੇ ਨਿਵਾਸ ਕਰਾ ਕੇ ਉਹਨਾਂ ਦੀ ਭਲੀ ਭਾਂਤ ਭੋਜਨ ਪਾਣੀ ਦੀ ਸੇਵਾ ਕੀਤੀ ਗਈ। ਜਦ 2-3 ਦਿਨ ਸ਼ਗਨ ਸਕਾਰਥਾਂ ਵਿੱਚ ਲੰਘ ਗਿਆ ਤਾਂ ਮਹਿਤਾ ਕਾਲੂ ਜੀ ਨੇ ਜੈ ਰਾਮ ਜੀ ਨੂੰ ਕਿਹਾ ਕਿ ਸ਼੍ਰੀ ਨਾਨਕੀ ਜੀ ਦੀ ਮਾਤਾ ਤਲਵੰਡੀ ਆਪਣੇ ਪੁੱਤਰ ਨੂੰਹ ਨੂੰ ਵੇਖਣ ਵਾਸਤੇ ਪ੍ਰੇਮ ਨਾਲ ਉਤਾਵਲੀ ਹੋਵੇਗੀ, ਇਸ ਕਰਕੇ ਸਾਨੂੰ ਉਸ ਦਾ ਮਨੋਰਥ ਪੂਰਾ ਕਰਨ ਵਾਸਤੇ ਸ਼ੀਘਰ ਹੀ ਚੱਲਣਾ ਚਾਹੀਦਾ ਹੈ। ਫਿਰ ਰਾਏ ਬੁਲਾਰ ਨੇ ਵੀ ਤਲਵੰਡੀ ਤੋਂ ਤੁਰਨ ਸਮੇਂ ਮੈਨੂੰ ਆਖਿਆ ਸੀ ਕਿ ਨਾਨਕ ਜੀ ਨੂੰ ਇੱਕ ਵਾਰ ਜ਼ਰੂਰ ਤਲਵੰਡੀ ਲਿਆਉਣਾ। ਇਹ ਗੱਲ ਸੁਣ ਕੇ ਜੈ ਰਾਮ ਜੀ ਨੇ ਆਖਿਆ ਕਿ ਪਿਤਾ ਜੀ, ਜੇ ਤੁਸੀਂ ਨਾਨਕ ਜੀ ਨੂੰ ਨਾਲ ਲੈ ਜਾਓਗੇ ਤਾਂ ਪਿੱਛੋਂ ਮੋਦੀ ਦੀ ਕਾਰ ਨਹੀਂ ਚੱਲੇਗੀ। ਇੱਥੇ ਲੈਣ ਦੇਣ ਦਾ ਬਹੁਤ ਭਾਰਾ ਕੰਮ ਹੈ, ਜਿਸ ਨੂੰ ਇਸ ਤੋਂ ਬਿਨਾਂ ਹੋਰ ਕੋਈ ਨਹੀਂ ਸੰਭਾਲ ਸਕਦਾ। ਇਸ ਦੇ ਉੱਤਰ ਵਿੱਚ ਕਾਲੂ ਜੀ ਨੇ ਗੁਰੂ ਨਾਨਕ ਜੀ ਨੂੰ ਸੰਬੋਧਨ ਕਰਕੇ ਆਖਿਆ, ਬੇਟਾ ਜੀ, ਤੁਹਾਡਾ ਇੱਕ ਵਾਰ ਤਲਵੰਡੀ ਆਪਣੀ ਮਾਤਾ ਜੀ ਨੂੰ ਮਿਲਣ ਜਾਣਾ ਜ਼ਰੂਰੀ ਹੈ, ਫੇਰ ਭਾਵੇਂ ਛੇਤੀ ਹੀ ਜਦੋਂ ਦਿਲ ਕਰੇ ਸੁਲਤਾਨਪੁਰ ਆਪਣੇ ਕੰਮ ਤੇ ਆ ਜਾਣਾ। ਇਹ ਗੱਲਾਂ ਹੋ ਹੀ ਰਹੀਆਂ ਸਨ ਕਿ ਮੂਲ ਚੰਦ ਚੋਣਾ ਵੀ ਆਪਣੀ ਲੜਕੀ ਨੂੰ ਲੈਣ ਆ ਗਿਆ। ਉਸਨੇ ਸਾਰੀ ਗੱਲ ਤਲਵੰਡੀ ਜਾਣ ਦੀ ਅਤੇ ਨਾ ਜਾਣ ਦੀ ਸੁਣ ਕੇ ਆਖਿਆ ਕਿ ਨਾਨਕ ਜੀ ਨੂੰ ਸੁਲਤਾਨਪੁਰ ਹੀ ਰਹਿਣਾ ਚਾਹੀਦਾ ਹੈ, ਇਹਨਾਂ ਦਾ ਮੋਦੀ ਦਾ ਕੰਮ ਕਰਨ ਵਾਲਾ ਹੋਰ ਕੋਈ ਨਹੀਂ ਹੈ। ਇਸ ਗੱਲਬਾਤ ਦੇ ਵਿੱਚ ਹੀ ਪਰਮਾਨੰਦ, ਜਿਸ ਦੀ ਗੱਲ ਨੂੰ ਸਾਰੇ ਬੁੱਧੀਮਾਨ ਮੰਨਦੇ ਸਨ, ਬੋਲਿਆ ਕਿ ਜਿਸ ਮਾਤਾ ਦੇ ਇਕਲੌਤੇ ਪੁੱਤਰ ਦਾ ਵਿਆਹ ਹੋਇਆ ਹੋਵੇ, ਉਸ ਦੇ ਮਨ ਨੂੰ ਨੂੰਹ ਪੁੱਤਰ ਵੇਖਣ ਤੋਂ ਬਿਨਾਂ ਧੀਰਜ ਕਿਸ ਤਰ੍ਹਾਂ ਆ ਸਕਦੀ ਹੈ? ਉਹ ਤਾਂ ਇੱਧਰ ਹੀ ਅੱਖਾਂ ਲਾਈ ਇਹਨਾਂ ਨੂੰ ਵੇਖਣ ਵਾਸਤੇ ਉਡੀਕ ਰਹੀ ਹੋਵੇਗੀ, ਜਿਸ ਤਰ੍ਹਾਂ ਵੱਛੇ ਤੋਂ ਵਿਛੜੀ ਹੋਈ ਲਵੇਰੀ ਗਊ ਵੱਛੇ ਨੂੰ ਮਿਲਣ ਵਾਸਤੇ ਉਤਾਵਲੀ ਹੁੰਦੀ ਹੈ। ਮੂਲ ਚੰਦ ਨੂੰ ਪਰਮਾਨੰਦ ਨੇ ਆਖਿਆ ਕਿ ਤੇਰੀ ਲੜਕੀ ਇਹ ਪਹਿਲਾ ਫੇਰਾ ਹੈ, ਇਸ ਕਰਕੇ ਇਸ ਦਾ ਸੱਸ ਦੇ ਪਾਸ ਜਾਣਾ ਹੀ ਸ਼ੋਭਦਾ ਹੈ। ਕੁਝ ਦਿਨ ਉੱਥੇ ਰਹਿ ਕੇ ਉਸ ਦੀ ਖੁਸ਼ੀ ਲੈ ਕੇ ਇਹ ਵਾਪਸ ਆ ਜਾਣਗੇ। ਪਰਮਾਨੰਦ ਦੀ ਇਹ ਸੋਹਣੀ ਗੱਲ ਸੁਣ ਕੇ ਇਸ ਨੂੰ ਸਾਰੇ ਮੰਨ ਗਏ। ਭਾਈ ਬਾਲੇ ਨੂੰ ਸਤਿਗੁਰ ਜੀ ਨੇ ਆਖਿਆ, ਭਾਈ ਬਾਲਾ, ਅਸੀਂ ਤਲਵੰਡੀ ਨੂੰ ਜਾ ਰਹੇ ਹਾਂ, ਸਾਡੇ ਪਿੱਛੋਂ ਤੂੰ ਮੋਦੀ ਖਾਨਾ ਨਿਜਕ ਹੋ ਕੇ ਚਲਾਈ ਜਾਣਾ, ਅਸੀਂ ਆਣ ਕੇ ਸਭ ਲੇਖਾ ਕਰ ਲਵਾਂਗੇ।
ਪਰ ਬਾਲਾ ਜੀ ਨੇ ਕਿਹਾ, ਮੇਰੇ ਪਾਸੋਂ ਇਹ ਕੰਮ ਹੋਣਾ ਔਖਾ ਹੈ। ਪਰ ਗੁਰੂ ਜੀ ਨੇ ਕਿਹਾ, ਬਾਲਾ ਤੂੰ ਕੋਈ ਚਿੰਤਾ ਨਾ ਕਰ, ਅਸੀਂ 1 ਮਹੀਨੇ ਤੱਕ ਵਾਪਸ ਆਣ ਕੇ ਸਭ ਕੁਝ ਠੀਕ ਕਰ ਲਵਾਂਗੇ। ਜਦ ਮਹਿਤਾ ਕਾਲੂ ਜੀ ਜਨ ਸਹਿਤ ਨੂੰਹ ਪੁੱਤਰ ਨੂੰ ਲੈ ਕੇ ਤਲਵੰਡੀ ਦੇ ਨੇੜੇ ਪਹੁੰਚੇ ਤਾਂ ਬੜੀ ਜ਼ੋਰ ਸ਼ੋਰ ਦੀ ਵਾਜੇ ਵੱਜਣ ਲੱਗ ਪਏ, ਜਿਨ੍ਹਾਂ ਨੂੰ ਸੁਣ ਕੇ ਸ਼ਹਿਰ ਦੇ ਇਸਤਰੀ ਪੁਰਸ਼ ਵੇਖਣ ਆ ਗਏ। ਮਹਿਤਾ ਕਾਲੂ ਜੀ ਨੇ ਨੂੰਹ ਪੁੱਤਰ ਉੱਤੋਂ ਰੁਪਏ ਪੈਸਿਆਂ ਦੀ ਵਰਖਾ ਕੀਤੀ, ਜਿਸ ਨਾਲ ਗਰੀਬ ਲੋਕਾਂ ਨੂੰ ਬਹੁਤ ਖੁਸ਼ੀਆਂ ਹੋਈਆਂ। ਮਾਤਾ ਤ੍ਰਿਪਤਾ ਜੀ, ਜਿਸ ਨੂੰ ਆਪਣੇ ਨੂੰਹ ਪੁੱਤਰ ਵੇਖਣ ਦੀ ਬੜੀ ਤਾਂਘ ਲੱਗੀ ਹੋਈ ਸੀ, ਆਪਣੇ ਘਰ ਦੇ ਦਰਵਾਜ਼ੇ ਵਿੱਚ ਅੱਗੇ ਹੋ ਕੇ ਮਿਲੀ ਅਤੇ ਵਾਰਨੇ ਫੇਰਨੇ ਤੇ ਕੁੱਲ ਦੀ ਰੀਤੀ ਤੇ ਸ਼ਗਨ ਕਰਕੇ ਅੰਦਰ ਲੈ ਗਈ। ਸ਼੍ਰੀ ਸੁਲੱਖਣੀ ਜੀ ਨੇ ਮਾਤਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਮਾਤਾ ਜੀ ਨੇ ਉਸ ਨੂੰ ਗਲਵੱਕੜੀ ਵਿੱਚ ਲੈ ਕੇ ਮੂੰਹ ਸਿਰ ਚੁੰਮ ਕੇ ਅਸੀਸਾਂ ਦਿੱਤੀਆਂ। ਆਂਢਣਾ ਗੁਆਂਢਣਾ ਤੇ ਸ਼ਰੀਕਣਾ ਵਹੁਟੀ ਵੇਖ ਕੇ ਮਾਤਾ ਜੀ ਨੂੰ ਬਹੁਤ ਵਧਾਈਆਂ ਦਿੰਦੀਆਂ ਤੇ ਖੁਸ਼ੀ ਦਾ ਪ੍ਰਗਟਾਵਾ ਕਰਦੀਆਂ। ਜਦ ਅੰਗਾਂ ਸਾਕਾਂ ਨੇ ਗੁਰੂ ਜੀ ਨੂੰ ਮਿਲ ਲਿਆ ਤਾਂ ਪ੍ਰਸ਼ਾਦ ਪਾਣੀ ਛਕਣ ਉਪਰੰਤ ਮਹਿਤਾ ਕਾਲੂ ਜੀ ਆਪ ਜੀ ਨੂੰ ਰਾਏ ਬੁਲਾਰ ਪਾਸ ਮਿਲਣ ਵਾਸਤੇ ਲੈ ਗਏ। ਰਾਏ ਨੇ ਬੜੇ ਪਿਆਰ ਤੇ ਸਤਿਕਾਰ ਨਾਲ ਆਪ ਜੀ ਨੂੰ ਆਪਣੇ ਪਾਸ ਬਿਠਾ ਕੇ ਸੁੱਖ ਸਾਂਦ ਪੁੱਛੀ। ਮਹਿਤਾ ਕਾਲੂ ਜੀ ਨੇ ਕਿਹਾ, ਵਿਆਹ ਚੰਗਾ ਚੰਗਾ ਹੋ ਗਿਆ। ਵਿਆਹ ਦਾ ਸਾਰਾ ਹਾਲ ਰਾਏ ਜੀ ਨੂੰ ਸੁਣਾਇਆ ਤਾਂ ਉਹ ਸੁਣ ਕੇ ਬੜਾ ਖੁਸ਼ ਹੋਇਆ। ਦੂਸਰੇ ਦਿਨ ਜਦ ਪੁਰੋਹਿਤ ਹਰਦਿਆਲ ਮਹਿਤਾ ਕਾਲੂ ਜੀ ਨੂੰ ਵਧਾਈ ਦੇਣ ਆਇਆ ਤਾਂ ਗੁਰੂ ਜੀ ਨੇ ਉਸ ਨੂੰ ਆਖਿਆ, ਪੁਰੋਹਿਤ ਜੀ, ਹੁਣ ਜੋ ਇੱਛਾ ਹੋਵੇ ਮੰਗ ਲਵੋ। ਅੱਗੋਂ ਹਰਦਿਆਲ ਨੇ ਕਿਹਾ, ਮਹਾਰਾਜ ਜੀ, ਤੁਸੀਂ ਗਰੀਬਾਂ ਦੇ ਦਾਤੇ ਹੋ। ਜਿੰਨੀ ਕੁ ਆਪਣੀ ਮਹਿਮਾ ਤੁਸਾਂ ਮੈਨੂੰ ਸਮਝਾਈ ਹੈ, ਉਤਨੀ ਕੁ ਮੈਂ ਸਮਝੀ ਹੈ। ਆਪ ਕਰਨ ਕਾਰਨ ਪਰਮੇਸ਼ਰ ਦਾ ਰੂਪ ਹੋ। ਜਦ ਦਾ ਤੁਸੀਂ ਮੈਨੂੰ ਅਸਲੀ ਯੱਗ ਯੋਪਵੀਤ ਦਿੱਤਾ ਹੈ, ਤਦ ਤੋਂ ਮੇਰਾ ਮਨ ਟਿਕ ਗਿਆ, ਕੋਈ ਲਾਲਸਾ ਕਿਸੇ ਚੀਜ਼ ਦੀ ਬਾਕੀ ਨਹੀਂ ਰਹੀ। ਇਸ ਵਾਸਤੇ ਹੁਣ ਜੇ ਕਿਰਪਾ ਕਰਦੇ ਹੋ ਤਾਂ ਮੋਖ ਪਦ ਦੀ ਦਾਤ ਬਖਸ਼ਿਸ਼ ਕਰੋ। ਹਰਦਿਆਲ ਦੀ ਇਸ ਤਰ੍ਹਾਂ ਦੀ ਭਗਤੀ ਭਾਵ ਵਾਲੀ ਗੱਲ ਸੁਣ ਕੇ ਗੁਰੂ ਜੀ ਨੇ ਹੱਸ ਕੇ ਕਿਹਾ, ਪੰਡਤ ਜੀ, ਤੁਹਾਡੀ ਸ੍ਰੇਸ਼ਟ ਬੁੱਧੀ ਧੰਨ ਹੈ, ਜਿਸ ਨੇ ਦੇਹੀ ਦੀ ਹੰਗਤਾਂ ਦਾ ਨਾਸ਼ ਕਰ ਦਿੱਤਾ ਹੈ। ਗੁਰੂ ਜੀ ਨੇ ਪੰਡਤ ਨੂੰ ਬਹੁਤ ਧਨ ਦਿੱਤਾ ਅਤੇ ਕਿਰਪਾ ਦ੍ਰਿਸ਼ਟੀ ਕਰਕੇ ਉਸ ਨੂੰ ਆਤਮ ਗਿਆਨ ਕਰ ਦਿੱਤਾ। ਪੰਡਤ ਹਰਦਿਆਲ ਦੀ ਗੱਲ ਸੁਣ ਕੇ ਗੁਰੂ ਜੀ ਨੂੰ ਪੜ੍ਹਾਉਣ ਵਾਲਾ ਪਾਂਧਾ ਅਤੇ ਮੁੱਲਾ ਵੀ ਬੜੀ ਖੁਸ਼ੀ ਨਾਲ ਮਿਲਣ ਆ ਗਏ। ਗੁਰੂ ਜੀ ਨੇ ਉਹਨਾਂ ਨੂੰ ਸਨਮਾਨ ਨਾਲ ਬਿਠਾ ਕੇ ਸੁੱਖ ਸਾਂਦ ਪੁੱਛੀ। ਗੱਲਬਾਤ ਕਰਕੇ ਉਹਨਾਂ ਨੇ ਕਿਹਾ, ਅਸੀਂ ਸਦਾ ਹੀ ਮਨ ਵਿੱਚ ਵਿਚਾਰਦੇ ਸਾਂ ਕਿ ਤੁਸੀਂ ਹੀ ਜਗਤ ਵਿੱਚ ਗਿਆਨ ਦਾ ਪ੍ਰਕਾਸ਼ ਕਰੋਗੇ। ਤੁਸਾਂ ਆਪਣੀ ਸ਼ਕਤੀ ਲੁਕਾ ਰੱਖੀ ਹੈ। ਇਸ ਗੱਲ ਨੂੰ ਉਹ ਪੁਰਸ਼ ਕਿਸ ਤਰ੍ਹਾਂ ਸਮਝ ਸਕਦੇ ਹਨ ਜਿਨ੍ਹਾਂ ਦੀ ਮੱਤ ਨੀਵੀਂ ਹੈ। ਇਸ ਤਰ੍ਹਾਂ ਦੇ ਸ਼ਰਧਾ ਭਰਪੂਰ ਸੁੰਦਰ ਬਚਨ ਕਰਕੇ ਸਤਿਗੁਰ ਜੀ ਦੇ ਸੁੰਦਰ ਸਰੂਪ ਨੂੰ ਵੇਖ ਕੇ ਬੜੇ ਪ੍ਰੇਮ ਨਾਲ ਘਰਾਂ ਨੂੰ ਚਲੇ ਗਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।